ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਵੈਨਕੂਵਰ ਦੇ ਵਿੱਚ ਰੀਅਲ ਅਸਟੇਟ ਦੀਆਂ ਕੀਮਤਾਂ ਦੇ ਵਿੱਚ ਗਿਰਾਵਟ, ਦੇਸ਼ ਦੇ ਵਿੱਚ ਅਜੇ ਵੀ ਸਭ ਤੋਂ ਵੱਧ ਡਾਊਨਟਾਊਨ ਖੇਤਰ ਦੇ ਵਿੱਚ ਓਸਟ ਕੌਂਡੋ ਦੀ ਕੀਮਤ 1206 ਪ੍ਰਤੀ ਵਰਗ ਫੁੱਟ। ਲਿਟਨ ਦੇ ਨੇੜੇ ਜੰਗਲੀ ਅੱਗ ਕਾਬੂ ਤੋਂ ਬਾਹਰ, ਸੂਬਾ ਜੰਗਲੀ ਅੱਗ ਦੇ ਨਾਲ ਨਜਿੱਠਣ ਦੇ ਲਈ ਬਣਾ ਰਿਹਾ ਹੈ ਯੋਜਨਾ। ਐਡਮੰਟਨ ਪੁਲਿਸ ਦੇ ਵੱਲੋਂ ਸਾਊਥ ਏਸ਼ੀਅਨ ਭਾਈਚਾਰੇ ਨੂੰ ਜਬਰਨ ਵਸੂਲੀ ਦੇ ਵਧ ਰਹੇ ਖਤਰੇ ਬਾਰੇ ਚੇਤਾਵਨੀ, ਪੁਲਿਸ ਨੇ ਭਾਈਚਾਰੇ ਨਾਲ ਕੀਤੀ ਟਾਊਨ ਹਾਲ ਮੀਟਿੰਗ। ਖਬਰਾਂ ਵਿਸਥਾਰ ਦੇ ਨਾਲ। ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਦੇ ਵੱਲੋਂ ਕਿਹਾ ਗਿਆ ਹੈ ਕਿ ਕੈਨੇਡਾ ਨੂੰ ਅਮਰੀਕਾ ਤੋਂ ਇਲਾਵਾ ਨਵੇਂ ਵਪਾਰਕ ਭਾਈਵਾਲ ਲੱਭਣ ਦੀ ਲੋੜ ਹੈ। ਉਹਨਾਂ ਨੇ ਕਿਹਾ ਹੈ ਕਿ ਬੇਸ਼ੱਕ ਉਹ ਆਪਣੇ ਸਮੇਂ ਅਮਰੀਕਾ ਪੱਖੀ ਪ੍ਰਧਾਨ ਮੰਤਰੀ ਰਹੇ ਨੇ, ਪਰ ਹੁਣ ਸਮਾਂ ਆ ਗਿਆ ਹੈ ਕਿ ਟ੍ਰੇਡ ਨੂੰ ਕਈ ਮੁਲਕਾਂ ਦੇ ਨਾਲ ਕੀਤਾ ਜਾਏ, ਜਿਨ੍ਹਾਂ ਕਿਹਾ ਹੈ ਕਿ ਟਰੰਪ ਪ੍ਰਸ਼ਾਸਨ ਦੇ ਨਾਲ ਥੋੜੇ ਸਮੇਂ ਦੇ ਲਈ ਅਜਿਹਾ ਕਰਨਾ ਪਵੇਗਾ, ਪਰ ਇਹ ਅਸਲ ਦੇ ਵਿੱਚ ਦੇਸ਼ ਦੇ ਲਈ ਇੱਕ ਜਾਗਣ ਦੀ ਘੰਟੀ ਹੈ ਕਿ ਕੈਨੇਡਾ ਦੇ ਵਿੱਚ ਇੱਕ ਦੇਸ਼ ਦੀ ਥਾਂ ਦੇ ਲਈ ਮੁਲਕਾਂ ਦੇ ਨਾਲ ਵਪਾਰ ਉਹ ਕਰੇ। ਤੇ ਉਹਨਾਂ ਕਿਹਾ ਹੈ ਕਿ ਭੂਗੋਲਿਕ ਨੇੜਤਾ ਇਸ ਗੱਲ ਨੂੰ ਜਾਇਜ਼ ਨਹੀਂ ਠਹਿਰਾਉਂਦੀ ਕਿ ਸਾਡੇ ਕੋਲ ਸਿੰਗਲ ਮਾਰਕੀਟ ਹੈ। ਹਾਰਪਰ ਨੇ ਕਿਹਾ ਹੈ ਕਿ ਸਰਕਾਰ ਨੇ 2 ਹਫ਼ਤੇ ਪਹਿਲਾਂ ਅਮਰੀਕੀ ਵਪਾਰ ਨੀਤੀ ਦੇ ਨਾਲ ਨਜਿੱਠਣ ਦੇ ਲਈ ਸਲਾਹ ਵਾਸਤੇ ਸੰਪਰਕ ਕੀਤਾ ਸੀ ਤੇ ਕੈਨੇਡੀਅਨ ਪ੍ਰਧਾਨ ਮੰਤਰੀ ਆਫਿਸ ਤੱਕ ਨਿਊਜ਼ ਏਜੰਸੀਆਂ ਨੇ ਪਹੁੰਚ ਕੀਤੀ ਕਿ ਹਾਰਪਰ ਦੇ ਨਾਲ ਪ੍ਰਧਾਨ ਮੰਤਰੀ ਦਫ਼ਤਰ ਨੇ ਜਿਹੜੀ ਹੈ ਉਹ ਪਹੁੰਚ ਬਣਾਈ ਹੈ, ਪਰ ਇਸ ਦਾ ਕੋਈ ਜਵਾਬ ਨਹੀਂ ਆਇਆ। ਨਾਲੋਂ ਨਾਲ ਉਹਨਾਂ ਨੇ ਕਿਹਾ ਹੈ ਕਿ ਕੈਨੇਡਾ ਨੂੰ ਆਪਣੀ ਸੁਰੱਖਿਆ ਦੇ ਲਈ ਵਾਸ਼ਿੰਗਟਨ ਤੇ ਨਿਰਭਰ ਨਹੀਂ ਹੋਣਾ ਚਾਹੀਦਾ ਹੈ, ਜਿਨ੍ਹਾਂ ਕਿਹਾ ਹੈ ਕਿ ਬਾਰਡਰ ਸਾਂਝੀ ਜ਼ਿੰਮੇਵਾਰੀ ਹੈ ਤੇ ਇਸ ਦੇ ਲਈ ਯਕੀਨੀ ਜਿਹੜਾ ਉਹ ਬਣਾਈਏ ਕਿ ਡਿਫੈਂਸ ਤੇ ਜ਼ਿਆਦਾ ਖਰਚ ਕੀਤਾ ਜਾਏ। ਹਾਰਪਰ ਨੇ ਕਿਹਾ ਹੈ ਕਿ ਵਾਸ਼ਿੰਗਟਨ ਟੈਰਿਫ ਰਾਹੀਂ ਆਰਥਿਕ ਵਿਕਾਸ ਨੂੰ ਅੱਗੇ ਵਧਾਉਣ ਦੀ ਇੱਕ ਅਸਫਲ ਨੀਤੀ ਦੀ ਵਰਤੋਂ ਕਰ ਰਿਹਾ ਹੈ। ਅਮਰੀਕਾ ਨੂੰ ਅਜੇ ਵੀ ਵਪਾਰ ਭਾਈਵਾਲਾਂ ਦੀ ਜ਼ਰੂਰਤ ਹੈ, ਜਿਨ੍ਹਾਂ ਆਖਿਆ ਕਿ ਅਸੀਂ ਭਵਿੱਖ ਦੇ ਵਿੱਚ ਇਸ ਸਥਿਤੀ ਦੇ ਵਿੱਚ ਨਹੀਂ ਹੋਵਾਂਗੇ ਕਿ ਕੋਈ ਸਾਨੂੰ ਇਸ ਤਰ੍ਹਾਂ ਦੀ ਜਿਹੜੀ ਹੈ ਉਹ ਧਮਕੀ ਦੇਵੇ। ਹਾਰਪਰ ਮੁਤਾਬਕ ਅਮਰੀਕੀ ਇਹ ਨਹੀਂ ਸਮਝਣਗੇ ਕਿ ਉਹ ਇੰਟਰਨੈਸ਼ਨਲ ਸਹਿਯੋਗੀਆਂ ਅਤੇ ਵਪਾਰਕ ਭਾਈਵਾਲਾਂ ਨੂੰ ਜਿਹੜਾ ਹੈ ਉਹ ਹਲਕੇ ਦੇ ਵਿੱਚ ਨਹੀਂ ਲੈ ਸਕਦਾ। ਚੀਨ ਤੇ ਦੋਸ਼ ਜਿਹੜਾ ਉਹ ਲਗਾਇਆ ਗਿਆ ਕਿ ਉਹ ਵਿਸ਼ਵ ਵਪਾਰ ਸੰਗਠਨ ਦੇ ਢੰਗਾਂ ਦੀ ਵਰਤੋਂ ਕਰਕੇ ਵਿਸ਼ਵ ਵਪਾਰ ਨੂੰ ਕਮਜ਼ੋਰ ਕਰ ਰਿਹਾ ਹੈ ਤੇ ਪੈਸੀਫਿਕ ਰਿਮ ਵਪਾਰ ਬਲਾਕ ਕੈਨੇਡਾ ਨੂੰ ਉਹਨਾਂ ਦੇਸ਼ਾਂ ਦੇ ਨਾਲ ਵਪਾਰ ਕਰਨ ਦੀ ਆਗਿਆ ਦਿੰਦਾ ਹੈ ਜੋ ਗਲੋਬਲ ਨਿਯਮਾਂ ਦਾ ਸਤਿਕਾਰ ਕਰਦੇ ਨੇ। ਦੂਜੇ ਪਾਸੇ ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਯੂਰਪੀਅਨ ਯੂਨੀਅਨ ਦੇ ਨਾਲ ਟ੍ਰੇਡ ਸਮਝੌਤੇ ਤੋਂ ਬਾਅਦ ਕੈਨੇਡਾ ਅਮਰੀਕਾ ਦਰਮਿਆਨ ਗੱਲਬਾਤ ਤੀਬਰ ਪੜਾਅ ਦੇ ਵਿੱਚ ਹੈ। ਕਾਰਨੀ ਨੇ ਕਿਹਾ ਕਿ ਯੂਰਪੀਅਨ ਯੂਨੀਅਨ ਦੇ ਨਾਲ ਨਾਲ ਕੈਨੇਡਾ ਅਮਰੀਕਾ ਸਮਝੌਤੇ ਨਾਲ ਜੁੜੇ ਲੋਕਾਂ ਦੇ ਵਿੱਚ ਕਾਫੀ ਸਮਾਨਤਾਵਾਂ ਨੇ ਤੇ ਵੱਡੇ ਅੰਤਰ ਵੀ ਹੈ, ਔਰ ਜਿਨ੍ਹਾਂ ਸਪਸ਼ਟ ਕੀਤਾ ਹੈ ਕਿ ਉਹ ਸਿਰਫ ਉਹੀ ਟ੍ਰੇਡ ਸਮਝੌਤਾ ਸਵੀਕਾਰ ਕਰਨਗੇ ਜੋ ਕੈਨੇਡਾ ਦੇ ਲਈ ਚੰਗਾ ਹੋਵੇਗਾ। ਪ੍ਰਧਾਨ ਮੰਤਰੀ ਦਾ ਬਿਆਨ ਉਸ ਸਮੇਂ ਆਇਆ ਹੈ ਜਦੋਂ ਸਕਾਟਲੈਂਡ ਰਵਾਨਾ ਹੋਣ ਤੋਂ ਪਹਿਲਾਂ ਡੋਨਲਡ ਟਰੰਪ ਨੇ ਕਿਹਾ ਸੀ ਕਿ ਕੈਨੇਡਾ ਉਹਨਾਂ ਦੇ ਜਿਹੜੇ ਹੈ ਉਹ ਐਡਮਿਨਿਸਟ੍ਰੇਸ਼ਨ ਦੇ ਲਈ ਤਰਜੀਹ ਨਹੀਂ ਹੈ ਅਤੇ ਕੈਨੇਡਾ ਸ਼ਾਇਦ ਉਹ ਦੇਸ਼ ਹੋਵੇਗਾ ਜਿਸ ਤੇ ਹਮੇਸ਼ਾ ਟੈਰਿਫ ਲੱਗੇ ਰਹਿਣਗੇ। ਅਮਰੀਕਾ ਅਤੇ ਯੂਰਪੀਅਨ ਯੂਨੀਅਨ ਯਾਨੀ EU ਨੇ ਇੱਕ ਮਹੱਤਵਪੂਰਨ ਵਪਾਰਕ ਸਮਝੌਤੇ ਨੂੰ ਜਿਹੜਾ ਉਹ ਸਿਰੇ ਚੜ੍ਹਨ ਦਾ ਐਲਾਨ ਕੀਤਾ ਹੈ, ਜਿਸ ਦੇ ਨਾਲ ਦੋਵਾਂ ਮੁਲਕਾਂ ਦੇ ਵਿਚਕਾਰ ਵਪਾਰਕ ਸਬੰਧਾਂ ਨੂੰ ਹੋਰ ਮਜ਼ਬੂਤ ਹੋਣ ਦੀ ਉਮੀਦ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਅਤੇ ਯੂਰਪੀਅਨ ਕਮਿਸ਼ਨ ਦੇ ਪ੍ਰਧਾਨ ਉਰਸੁਲਾ ਵੌਨ ਡੇਰ ਲੇਅਨ ਨੇ ਸਕਾਟਲੈਂਡ ਦੇ ਟਰਬਨੇਰੀ ਵਿਖੇ ਇੱਕ ਸਮਝੌਤੇ ਨੂੰ ਅੰਤਮ ਰੂਪ ਦਿੱਤਾ। ਇਸ ਸਮਝੌਤੇ ਨੂੰ ਦੋਵਾਂ ਧਿਰਾਂ ਨੇ ਇਤਿਹਾਸਕ ਕਰਾਰ ਦਿੱਤਾ ਹੈ, ਜਿਸ ਦੇ ਵਿੱਚ ਯੂਰਪੀਅਨ ਯੂਨੀਅਨ ਅਮਰੀਕਾ ਤੋਂ 750 ਅਰਬ ਡਾਲਰ ਦੀ ਊਰਜਾ ਸਪਲਾਈ ਅਤੇ 600 ਅਰਬ ਡਾਲਰ ਦੇ ਨਿਵੇਸ਼ ਦੇ ਨਾਲ-ਨਾਲ ਅਮਰੀਕੀ ਸੈਨਿਕ ਸਾਜ਼ੋ ਸਮਾਨ ਦੀ ਖਰੀਦ ਕਰੇਗਾ। ਇਸ ਸਮਝੌਤੇ ਅਨੁਸਾਰ ਯੂਰਪੀਅਨ ਯੂਨੀਅਨ ਅਮਰੀਕਾ ਨੂੰ ਆਪਣੇ ਜ਼ਿਆਦਾਤਰ ਇੰਪੋਰਟ ਦੇ ਉੱਤੇ 15% ਦੀ ਸਿੰਗਲ ਟੈਰਿਫ ਦੀ ਸਹਿਮਤੀ ਦਿੱਤੀ ਹੈ। ਇਸ ਦੇ ਨਾਲ ਹੀ ਸਟੀਲ ਅਤੇ ਐਲੂਮੀਨੀਅਮ ਦੇ ਉੱਤੇ 50% ਦੀ ਜਿਹੜੀ ਹੈ ਉੱਚੀ ਟੈਰਿਫ ਜਾਰੀ ਰਹੇਗੀ। ਪਰ ਹੁਣ ਕੈਨੇਡਾ ਸਰਕਾਰ ਟ੍ਰੇਡ ਸੰਬੰਧੀ ਯੂਰਪੀਅਨ ਯੂਨੀਅਨ ਦੇ ਨਾਲ ਕੋਈ ਸਮਝੌਤਾ ਕਰ ਸਕਦੀ ਹੈ। ਅਮਰੀਕਾ ਦੇ ਵਪਾਰ ਯੁੱਧ ਅਤੇ ਹੌਲੀ ਹੋ ਰਹੀ ਅਰਥ ਵਿਵਸਥਾ ਦੇ ਦਬਾਅ ਹੇਠ ਕੈਨੇਡਾ ਦੇ ਸਾਰੇ ਸੂਬਿਆਂ ਨੇ ਇਸ ਸਾਲ ਵਿੱਤੀ ਘਾਟੇ ਦਾ ਸਾਹਮਣਾ ਜਿਹੜਾ ਉਹ ਕਰ ਸਕਦੇ ਨੇ, ਪਰ ਕਾਨਫਰੰਸ ਬੋਰਡ ਆਫ ਕੈਨੇਡਾ ਦੀ ਇੱਕ ਰਿਪੋਰਟ ਦੇ ਵਿੱਚ ਭਵਿੱਖਬਾਣੀ ਕੀਤੀ ਗਈ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਘਾਟੇ ਘਟ ਜਾਣਗੇ। ਮੰਗਲਵਾਰ ਨੂੰ ਜਾਰੀ ਕੀਤੀ ਗਈ ਰਿਪੋਰਟ ਪ੍ਰੋਵਿੰਸਾਂ ਦੇ ਆਪਣੇ ਖਾਤੇ ਸੰਤੁਲਿਤ ਕਰਨ ਦੇ ਲਈ ਸੰਘਰਸ਼ ਕਰਨ ਦੀ ਤਸਵੀਰ ਪੇਸ਼ ਕਰਦੀ ਹੈ। ਘਾਟੇ ਨੂੰ ਵਧਾਉਣ ਵਾਲੀ ਕੋਵਿਡ ਪੈਂਡੈਮਿਕ ਤੋਂ ਉੱਭਰਨ ਤੋਂ ਥੋੜ੍ਹੀ ਦੇਰ ਬਾਅਦ ਕੈਨੇਡਾ ਦੇ ਸੂਬੇ ਹੁਣ ਵਪਾਰ ਯੁੱਧ ਦੇ ਬੈਰਲ ਵੱਲ ਦੇਖ ਰਹੇ ਨੇ। ਜ਼ਿਆਦਾਤਰ ਸੂਬਿਆਂ ਨੇ ਟੈਰਿਫ ਵਿਵਾਦ ਰਾਹੀਂ ਵਰਕਰਾਂ ਅਤੇ ਮਹੱਤਵਪੂਰਨ ਇੰਡਸਟਰੀ ਦਾ ਜਿਹੜਾ ਸਮਰਥਨ ਕਰਨ ਦੇ ਲਈ ਇਸ ਸਾਲ ਦੇ ਬਜਟ ਦੇ ਵਿੱਚ ਐਮਰਜੈਂਸੀ ਫੰਡ ਰੱਖੇ ਨੇ। ਬਹੁਤ ਸਾਰੇ ਆਉਣ ਵਾਲੇ ਸਾਲਾਂ ਦੇ ਵਿੱਚ ਵੱਡੇ ਬੁਨਿਆਦੀ ਢਾਂਚੇ ਦੇ ਪ੍ਰੋਜੈਕਟਾਂ ਨੂੰ ਅੱਗੇ ਵਧਾਉਣ ਦੇ ਲਈ ਫੈਡਰਲ ਸਰਕਾਰ ਦੇ ਨਾਲ ਵੀ ਤਾਲਮੇਲ ਕਰ ਰਹੇ ਨੇ, ਜਿਸ ਨਾਲ ਕੈਪੀਟਲ ਖਰਚ ਦੇ ਉੱਤੇ ਦਬਾਅ ਪੈ ਰਿਹਾ ਹੈ। ਸੂਬੇ ਆਪਣੇ ਬਜਟ ਨੂੰ ਘਟਾ ਰਹੇ ਨੇ, ਉਹ ਆਰਥਿਕਤਾ ਨੂੰ ਪ੍ਰਭਾਵਿਤ ਕਰਨ ਦੇ ਲਈ ਵੀ ਤਿਆਰ ਹਨ। ਆਰਥਿਕ ਮਾਹਰ ਜਿਹੜੇ ਰਿਚਰਡ ਫੋਰਬਸ ਦਾ ਕਹਿਣਾ ਹੈ ਕਿ ਜਦੋਂ ਆਰਥਿਕ ਗਤੀਵਿਧੀ ਦੇ ਵਿੱਚ ਖੜੋਤ ਆਉਂਦੀ ਹੈ ਤਾਂ ਇਸ ਦੇ ਨਾਲ ਘੱਟ ਨੌਕਰੀਆਂ, ਘੱਟ ਆਮਦਨ, ਘੱਟ ਖਰਚੇ ਅਤੇ ਘੱਟ ਕਾਰਪੋਰੇਟ ਮੁਨਾਫਾ ਹੁੰਦਾ ਹੈ ਤੇ ਸਭ ਤੋਂ ਹੀ ਸਰਕਾਰਾਂ ਨੂੰ ਟੈਕਸ ਰਾਹੀਂ ਇਨਕਮ ਹੁੰਦੀ ਹੈ। ਪ੍ਰੋਵਿੰਸ਼ੀਅਲ ਇਨਕਮ ਦੇ ਵਿੱਚ ਰੁਕਾਵਟ ਆਬਾਦੀ ਵਾਧੇ ਦੇ ਵਿੱਚ ਆਈ ਗਿਰਾਵਟ ਕਾਰਨ ਵੀ ਹੈ, ਕਿਉਂਕਿ ਆਟਵਾ ਇਮੀਗ੍ਰੇਸ਼ਨ ਦੇ ਨੰਬਰ ਜਿਹੜਾ ਉਹ ਘਟਾ ਰਿਹਾ ਹੈ ਤੇ ਬਹੁਤ ਸਾਰੇ ਸੂਬੇ ਬਜ਼ੁਰਗ ਆਬਾਦੀ ਅਤੇ ਬੇਬੀ ਬੂਮਰਾਂ ਦੇ ਵਰਕ ਫੋਰਸ ਤੋਂ ਬਾਹਰ ਜਾਣ ਕਾਰਨ ਆਬਾਦੀ ਸੰਬੰਧੀ ਮੁਸੀਬਤਾਂ ਦਾ ਸਾਹਮਣਾ ਵੀ ਕਰ ਰਹੇ ਨੇ, ਜਿਸ ਕਾਰਨ ਆਮਦਨ ਟੈਕਸ ਮਾਲੀਏ ਘਟ ਰਿਹਾ ਹੈ। ਰਿਟਾਇਰਡ ਲੋਕਾਂ ਦੀ ਵੱਧ ਰਹੀ ਗਿਣਤੀ ਹੈਲਥ ਕੇਅਰ ਖਰਚ ਨੂੰ ਵਧਾਉਂਦੀ ਹੈ। ਫੋਰਬਸ ਨੇ ਕਿਹਾ ਹੈ ਕਿ ਫੈਡਰਲ ਸਰਕਾਰ ਦੇ ਨਵੇਂ ਇਮੀਗ੍ਰੇਸ਼ਨ ਕੈਂਪਸ ਦੇ ਨਾਲ ਆਉਣ ਵਾਲੇ ਸਾਲਾਂ ਦੇ ਵਿੱਚ ਆਬਾਦੀ ਵਾਧੇ ਦਾ ਕੰਮ ਨਾਲ ਟਕਰਾਉਣ ਵਾਲਾ ਕੰਮ ਹੈ ਤੇ ਇਹ ਨਵੇਂ ਆਉਣ ਵਾਲਿਆਂ ਦੁਆਰਾ ਲੇਬਰ ਮਾਰਕੀਟ ਨੂੰ ਦਿੱਤੀ ਜਾਣ ਵਾਲੀ ਕਿਸੇ ਵੀ ਰਾਹਤ ਨੂੰ ਸੀਮਿਤ ਕਰ ਦੇਵੇਗਾ, ਕਿਉਂਕਿ ਬਜ਼ੁਰਗ ਕੈਨੇਡੀਅਨਾਂ ਨੇ ਵਰਕ ਫੋਰਸ ਤੋਂ ਬਾਹਰ ਨਿਕਲਣਾ ਹੈ। ਕਾਨਫਰੰਸ ਬੋਰਡ ਦੀ ਰਿਪੋਰਟ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਦੀ ਉਦਾਹਰਨ ਦਿੰਦੀ ਹੈ, ਜਿਸ ਬਾਰੇ ਇਹ ਕਹਿੰਦੀ ਹੈ ਕਿ ਅਗਲੇ 5 ਸਾਲਾਂ ਦੇ ਵਿੱਚ ਇਸ ਦੀ ਆਬਾਦੀ 10,000 ਤੱਕ ਘਟਣ ਦੀ ਉਮੀਦ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਕਿਊਬਿਕ ਅਤੇ ਜ਼ਿਆਦਾਤਰ ਮੈਰੀਟਾਈਮਜ਼ ਨੂੰ ਵੀ ਬਜ਼ੁਰਗ ਆਬਾਦੀ ਦਾ ਜਿਹੜਾ ਹੈ ਉਹ ਢੰਗ ਅਸਰ ਦਿਖਾਏਗਾ। ਇਸ ਦੌਰਾਨ ਪ੍ਰਿੰਸ ਐਡਵਰਡ ਆਈਲੈਂਡ ਹਾਲ ਹੀ ਦੇ ਸਾਲਾਂ ਦੇ ਵਿੱਚ ਕਿਸੇ ਵੀ ਸੂਬੇ ਦੇ ਸਭ ਤੋਂ ਮਜ਼ਬੂਤ ਆਬਾਦੀ ਵਾਧੇ ਦਾ ਅਨੁਭਵ ਕਰ ਰਿਹਾ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ 10 ਸਾਲਾਂ ਦੇ ਵਿੱਚ ਆਬਾਦੀ ਦੇ ਵਿੱਚ 25% ਵਾਧੇ ਨੇ PEI ਦੀ ਔਸਤ ਉਮਰ ਨੂੰ 2.6 ਸਾਲ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਕਾਨਫਰੰਸ ਬੋਰਡ ਦੀ ਭਵਿੱਖਬਾਣੀ ਮੰਨਦੀ ਹੈ ਕਿ ਸਾਲ ਦੀ ਦੂਜੀ ਤਿਮਾਹੀ ਦੇ ਵਿੱਚ ਅਰਥ ਵਿਵਸਥਾ ਘਟ ਗਈ, ਕਿਉਂਕਿ ਟੈਰਿਫ ਅਤੇ ਅਨਿਸ਼ਚਿਤਤਾ ਦੇ ਨਿਰਮਾਣ ਗਤੀਵਿਧੀ ਨੂੰ ਜਿਹੜਾ ਹੈ ਉਹ ਘਟਾ ਦਿੱਤਾ ਸੀ ਤੇ ਥਿੰਕ ਟੈਂਕ ਸਾਲ ਦੇ ਬਾਕੀ ਸਮੇਂ ਦੌਰਾਨ ਵਿਕਾਸ ਦੇ ਵਿੱਚ ਇੱਕ ਮਾਮੂਲੀ ਵਾਪਸੀ ਦੀ ਭਵਿੱਖਬਾਣੀ ਕਰਦਾ ਹੈ। ਫੈਡਰਲ ਸਰਕਾਰ ਨੇ ਅਗਲੇ 3 ਸਾਲਾਂ ਵਿੱਚ ਆਪਣੇ ਬਜਟ ਦੇ ਆਪਰੇਸ਼ਨਸ ਪੱਖ ਨੂੰ ਬੈਲੈਂਸ ਕਰਨ ਦੀਆਂ ਯੋਜਨਾਵਾਂ ਦਾ ਐਲਾਨ ਕੀਤਾ ਹੈ। ਫੋਰਬਸ ਨੇ ਕਿਹਾ ਹੈ ਕਿ ਉਹ ਪਬਲਿਕ ਐਡਮਿਨਿਸਟ੍ਰੇਸ਼ਨ ਵਰਗੇ ਖੇਤਰਾਂ ਦੇ ਵਿੱਚ ਸੂਬਿਆਂ ਦੁਆਰਾ ਇਸੇ ਤਰ੍ਹਾਂ ਦੀ ਕਟੌਤੀ ਦੇਖਣ ਦੀ ਉਮੀਦ ਕਰਦਾ ਹੈ। ਸਾਸਕੈਚੁਅਨ ਤੇ ਅਲਬਰਟਾ ਸਮੇਤ ਕੁਝ ਪ੍ਰੋਵਿੰਸਾਂ ਦੇ 2030 ਤੋਂ ਪਹਿਲਾਂ ਸਾਲਾਨਾ ਬਜਟ ਸਰਪਲਸ ਵੱਲ ਵਾਪਸ ਆਉਣ ਦੀ ਭਵਿੱਖਬਾਣੀ ਕੀਤੀ ਗਈ ਹੈ। ਕਾਨਫਰੰਸ ਬੋਰਡ ਦਾ ਕਹਿਣਾ ਹੈ ਕਿ ਕੈਨੇਡਾ ਦੇ ਪ੍ਰੇਰੀ ਪ੍ਰੋਵਿੰਸਾਂ ਮੁਕਾਬਲੇ ਸੁਰੱਖਿਅਤ ਵਿੱਤੀ ਸਥਿਤੀ ਦੇ ਵਿੱਚ ਹਨ, ਕੁਝ ਹੱਦ ਤੱਕ ਨੌਜਵਾਨ ਜਨਸੰਖਿਆ ਤੇ ਟੈਰਿਫਾਂ ਦੇ ਕੁਝ ਇਨਸੂਲੇਸ਼ਨ ਦੇ ਕਾਰਨ ਹੈ। ਪ੍ਰੀਮੀਅਰ ਡੈਨੀਅਲ ਸਮਿਥ ਅਤੇ ਉਹਨਾਂ ਦੇ ਇੱਕ ਮਿਨਿਸਟਰ ਅਲਬਰਟਾ ਦੇ ਜਿਹੜੇ ਇਲੈਕਸ਼ਨਜ਼ ਆਫੀਸਰ ਨੂੰ ਆਪਣਾ ਰਸਤਾ ਬਦਲਣ ਅਤੇ ਸੈਪਰੇਟਿਸਟ ਰੈਫਰੈਂਡਮ ਦੇ ਲਈ ਸਵਾਲਾਂ ਦੇ ਉੱਤੇ ਦਸਤਖਤ ਕਰਨ ਦੇ ਲਈ ਕਹਿ ਰਹੇ ਨੇ, ਜਿਸ ਦੇ ਲਈ ਉਹ ਆਖ ਰਹੇ ਨੇ ਕਿ ਜਿਹੜੇ ਰੈੱਡ ਟੇਪ ਇਸ ਨੂੰ ਪਿੱਛੇ ਨਹੀਂ ਰੱਖ ਸਕਦਾ ਹੈ। ਇਸ ਹਫਤੇ ਮੁੱਖ ਚੋਣ ਅਧਿਕਾਰੀ ਗੋਰਡਨ ਮੈਕੁਲਰ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਪ੍ਰਸਤਾਵਿਤ ਪ੍ਰਸ਼ਨ ਅਦਾਲਤਾਂ ਨੂੰ ਭੇਜ ਦਿੱਤੇ ਨੇ ਤਾਂ ਜੋ ਇੱਕ ਜੱਜ ਇਹ ਫੈਸਲਾ ਕਰ ਸਕੇ ਕਿ ਇਹ ਪ੍ਰਸ਼ਨ ਕੈਨੇਡਾ ਦੇ ਸੰਵਿਧਾਨ ਦੀ ਉਲੰਘਣਾ ਕਰਦਾ ਹੈ। ਸਮਿਥ ਅਤੇ ਜਸਟਿਸ ਮਿਨਿਸਟਰ ਮਿਕੀ ਅਮੇਰੀ ਦਾ ਕਹਿਣਾ ਹੈ ਕਿ ਅਲਬਰਟਾ ਵਾਸੀਆਂ ਨੂੰ ਨੌਕਰਸ਼ਾਹੀ ਰੁਕਾਵਟਾਂ ਜਾਂ ਅਦਾਲਤੀ ਕਾਰਵਾਈਆਂ ਨੂੰ ਹੌਲੀ ਕਰਨ ਤੋਂ ਬਿਨਾਂ ਰੈਫਰੈਂਡਮ ਸ਼ੁਰੂ ਕਰਨ ਦੇ ਲਈ ਲੋੜੀਂਦੇ ਦਸਤਖਤ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਅਮੇਰੀ ਦਾ ਕਹਿਣਾ ਹੈ ਕਿ ਪ੍ਰੋਵਿੰਸ ਆਖਰਕਾਰ ਕਿਸੇ ਵੀ ਰੈਫਰੈਂਡਮ ਦੇ ਨਤੀਜੇ ਨੂੰ ਲਾਗੂ ਕਰਨ ਦੇ ਲਈ ਜ਼ਿੰਮੇਵਾਰ ਹੋਵੇਗਾ, ਇਸ ਲਈ ਚੋਣ ਅਧਿਕਾਰੀ ਦੀ ਨਿਆਂਇਕ ਜਾਂਚ ਲਈ ਬੇਨਤੀ ਸਮੇਂ ਤੋਂ ਪਹਿਲਾਂ ਹੈ। ਮੈਕੁਲਰ ਦੇ ਦਫ਼ਤਰ ਨੇ ਇਹ ਨਹੀਂ ਦੱਸਿਆ ਕਿ ਪ੍ਰਸ਼ਨ ਨੂੰ ਪ੍ਰਵਾਨਗੀ ਦੇ ਲਈ ਅਦਾਲਤਾਂ ਨੂੰ ਕਿਉਂ ਭੇਜਿਆ ਗਿਆ ਸੀ। ਸਿਰਫ ਇਹ ਕਿਹਾ ਗਿਆ ਹੈ ਕਿ ਉਹਨਾਂ ਨੂੰ ਸੂਬਾਈ ਕਾਨੂੰਨ ਦੇ ਤਹਿਤ ਵਿਸ਼ੇਸ਼ ਮਾਮਲਿਆਂ ਦੇ ਵਿੱਚ ਅਜਿਹਾ ਕਰਨ ਦੀ ਆਗਿਆ ਹੈ। ਪ੍ਰਸਤਾਵਿਤ ਸਵਾਲ ਇਸ ਗੱਲ ਦਾ ਹਾਂ ਜਾਂ ਨਾ ਦੇ ਵਿੱਚ ਜਵਾਬ ਮੰਗਦਾ ਹੈ ਕਿ ਲੋਕ ਅਲਬਰਟਾ ਦੇ ਇੱਕ ਦੇਸ਼ ਬਣਨ ਅਤੇ ਕੈਨੇਡਾ ਦੇ ਵਿੱਚ ਇੱਕ ਸੂਬਾ ਨਾ ਰਹਿਣ ਦੇ ਨਾਲ ਸਹਿਮਤ ਹਨ ਜਾਂ ਨਹੀਂ। ਜੇਕਰ ਮਨਜ਼ੂਰੀ ਮਿਲ ਜਾਂਦੀ ਹੈ ਤਾਂ ਸਮੂਹ ਨੂੰ ਅਲਬਰਟਾ ਦੇ ਵੱਖ ਹੋਣ ਦੇ ਸਵਾਲ ਨੂੰ ਰੈਫਰੈਂਡਮ ਤੇ ਪਾਉਣ ਦੇ ਲਈ 4 ਮਹੀਨਿਆਂ ਦੇ ਵਿੱਚ 1,77,000 ਦਸਤਖਤ ਇਕੱਠੇ ਕਰਨ ਦੀ ਲੋੜ ਹੋਵੇਗੀ। ਦੱਸ ਦਈਏ ਕਿ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਕੈਨੇਡਾ ਦੇ ਨਾਲ ਰਹਿਣ ਦੇ ਹੱਕ ਦੇ ਵਿੱਚ ਹਨ, ਪਰ ਪਿਛਲੀ ਟਰੂਡੋ ਸਰਕਾਰ ਦੇ ਵੱਲੋਂ ਪ੍ਰੋਵਿੰਸ ਦੇ ਨਾਲ ਜੋ ਧੱਕੇਸ਼ਾਹੀਆਂ ਕੀਤੀਆਂ ਗਈਆਂ ਅਤੇ ਖਾਸ ਕਰ ਐਨਰਜੀ ਪ੍ਰੋਜੈਕਟਾਂ ਨੂੰ ਪਾਸ ਨਹੀਂ ਕੀਤਾ ਗਿਆ ਹੈ, ਉਸ ਦੇ ਨਾਲ ਲੋਕਾਂ ਦੇ ਵਿੱਚ ਨਿਰਾਸ਼ਾ ਹੈ, ਜਿਸ ਕਾਰਨ ਉਹ ਰੈਫਰੈਂਡਮ ਕਰਾਉਣ ਤੋਂ ਨਹੀਂ ਰੋਕਣਗੇ, ਕਿਉਂਕਿ ਲੋਕ ਕੀ ਸੋਚਦੇ ਹਨ ਇਸ ਦਾ ਫੈਸਲਾ ਉਹਨਾਂ ਨੂੰ ਖੁਦ ਕਰਨਾ ਪਵੇਗਾ। ਇਸ ਰੈਫਰੈਂਡਮ ਨੂੰ ਸ਼ੁਰੂ ਕਰਨ ਦੇ ਲਈ ਲੋੜੀਂਦੇ ਦਸਤਖਤਾਂ ਦੀ ਜਿਹੜੀ ਹੈ ਉਹ ਸ਼ਰਤ ਨੂੰ ਵੀ ਐਲਬਰਟਾ ਦੇ ਸਮਿਥ ਸਰਕਾਰ ਨੇ ਘਟਾ ਦਿੱਤਾ ਸੀ। ਦੂਜੇ ਪਾਸੇ ਰੈਫਰੈਂਡਮ ਕਰਾਉਣ ਵਾਲਾ ਗਰੁੱਪ ਜਲਦੀ ਇਸ ਤੇ VOTING ਜਿਹੜਾ ਉਹ ਚਾਹੁੰਦਾ ਹੈ ਤੇ ਇਸ ਤੋਂ ਇਲਾਵਾ ਇੱਕ ਰੈਫਰੈਂਡਮ ਐਲਬਰਟਾ ਵਾਸੀਆਂ ਦੇ ਕੈਨੇਡਾ ਨਾਲ ਰਹਿਣ ਦੇ ਭਰੋਸੇ ਸੰਬੰਧੀ ਸ਼ੁਰੂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਇਹ ਮੰਨਿਆ ਜਾਂਦਾ ਹੈ ਕਿ ਪਿਛਲੇ ਸਮੇਂ ਦੌਰਾਨ ਗੈਸ ਪਾਈਪਲਾਈਨਾਂ ਸੰਬੰਧੀ ਪ੍ਰੋਜੈਕਟ ਪਾਸ ਨਾ ਹੋਣ ਅਤੇ ਫੈਡਰਲ ਸਰਕਾਰ ਦੇ ਵੱਲੋਂ ਇਸ ਸੰਬੰਧੀ ਕਦਮ ਨਾ ਚੁੱਕੇ ਜਾਣ ਤੋਂ ਐਲਬਰਟਾ ਵਾਸੀਆਂ 'ਚ ਨਿਰਾਸ਼ਾ ਹੈ। ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਇਲੈਕਸ਼ਨ ਦੌਰਾਨ ਨਵੀਆਂ ਗੈਸ ਪਾਈਪਲਾਈਨਸ ਦੀ ਹਮਾਇਤ ਕਰਦੇ ਰਹੇ ਨੇ ਅਤੇ ਆਪਣੇ ਨਵੇਂ ਬਿੱਲ ਦੇ ਤਹਿਤ ਸਰਕਾਰ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਦੇ ਵਿੱਚ ਤੇਜ਼ੀ ਲਿਆਉਣ ਦੀ ਗੱਲ ਆਖ ਰਹੀ ਹੈ, ਜਿਸ ਦਾ ਵਿਰੋਧ ਫਰਸਟ ਨੇਸ਼ਨਸ ਦੇ ਵੱਲੋਂ ਕੀਤਾ ਜਾ ਰਿਹਾ ਹੈ, ਕਿਉਂਕਿ ਗੈਸ ਪਾਈਪਲਾਈਨ ਨੂੰ ਬ੍ਰਿਟਿਸ਼ ਕੋਲੰਬੀਆ ਤੱਕ ਲਿਆਉਣਾ ਵੀ ਇੱਕ ਵੱਡਾ ਚੈਲੰਜ ਹੈ, ਕਿਉਂਕਿ ਇਸ ਦੇ ਲਈ BC ਸਰਕਾਰ ਦੀ ਸਹਿਮਤੀ ਜ਼ਰੂਰੀ ਹੈ। BC ਦੇ ਵਿੱਚ ਫੈਲ ਰਹੇ ਕਠੋਰ ਗਰਮੀ ਯਾਨੀ ਸਖਤ ਗਰਮੀ ਜਿਹੜੀ ਆ ਉਹ ਜੰਗਲ ਦੀ ਅੱਗ ਦੇ ਸਾਹਮਣੇ ਵਾਲੇ ਪਾਸੇ ਕੰਮ ਕਰ ਰਹੇ ਅਮਲੇ ਦੇ ਲਈ ਕੁਝ ਗੰਭੀਰ ਚਿੰਤਾਵਾਂ ਵੀ ਪੈਦਾ ਕਰ ਰਹੀ ਹੈ, ਜੋ ਕਿ ਲਿਟਨ ਦੇ ਦੱਖਣ ਦੇ ਵਿੱਚ ਪਹਿਲਾਂ ਹੀ 150 ਹੈਕਟੇਅਰ ਤੱਕ ਫੈਲ ਚੁੱਕੀ ਹੈ। ਜਿਵੇਂ ਕਿ ਅੱਗ ਬੁਝਾਊ ਅਮਲੇ ਤੇਜ਼ੀ ਦੇ ਨਾਲ ਵੱਧਦੀਆਂ ਅੱਗਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਕੁਝ ਨਿਕਾਸੀ ਚੇਤਾਵਨੀਆਂ ਵੀ ਨੇ। ਇਹ ਇਸ ਸੀਜ਼ਨ ਦੇ ਵਿੱਚ ਪਹਿਲੀ ਵਾਰ ਨਹੀਂ ਹੈ ਜਦੋਂ ਲਿਟਨ ਦੇ ਨੇੜੇ ਜੰਗਲ ਦੀ ਅੱਗ ਲੱਗੀ ਹੋਵੇ, ਪਰ ਇਹ ਅਜਿਹੇ ਸਮੇਂ ਆਇਆ ਹੈ ਜਦੋਂ ਪਾਰਾ ਵੱਧ ਰਿਹਾ ਹੈ। ਮੌਸਮ ਵਿਗਿਆਨੀ ਜਿਹੜੇ ਨੇ ਉਹਨਾਂ ਦਾ ਕਹਿਣਾ ਹੈ ਕਿ ਗਰਮੀ ਦਾ ਸਿਖਰ ਮੰਗਲਵਾਰ ਤੋਂ ਵੀਰਵਾਰ ਤੱਕ ਰਹੇਗਾ, ਜਿੱਥੇ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਘੱਟੋ ਘੱਟ ਮੱਧ ਤੋਂ ਉੱਪਰਲੇ 30 ਦੇ ਦਹਾਕੇ ਤੱਕ ਫੈਲਣ ਵਾਲਾ ਹੈ। ਉਸ 35 ਤੋਂ 38 39 ਡਿਗਰੀ ਸੀਮਾ ਦੇ ਵਿੱਚ ਅੰਦਰੂਨੀ ਹਿੱਸੇ ਦੇ ਲਈ ਲਿਟਨ ਤੋਂ ਓਕਨਾਗਨ ਘਾਟੀ ਅਤੇ ਸੀਮਾ ਖੇਤਰ ਜਿਹੜੇ ਨੇ ਉਸ ਦੇ ਵਿੱਚੋਂ ਉੱਥੇ ਮੀਂਹ ਪੈਣ ਦਾ ਕੋਈ ਖਤਰਾ ਨਹੀਂ ਹੈ ਤੇ ਰਾਤ ਦਾ ਘੱਟ ਤੋਂ ਘੱਟ ਤਾਪਮਾਨ ਵੀ 20 ਡਿਗਰੀ ਦੇ ਨੇੜੇ ਜਿਹੜਾ ਉਹ ਚੜ੍ਹ ਰਿਹਾ ਹੈ। ਸ਼ੁੱਕਰਵਾਰ ਨੂੰ ਮੀਂਹ ਪੈਣ ਦੀ ਸੰਭਾਵਨਾ ਦੇ ਨਾਲ ਸਾਨੂੰ ਠੰਡਾ ਹੋਣ ਦਾ ਮੌਕਾ ਮਿਲਦਾ ਹੈ। ਹਾਲਾਂਕਿ ਇਹ ਸਪਸ਼ਟ ਨਹੀਂ ਹੈ ਕਿ ਬਾਰਿਸ਼ ਦਾ ਇਹ ਮੌਕਾ ਜਿਹੜਾ ਹੈ ਉਹ ਧੂੰਏਂ ਜਾਂ ਅੱਗ ਦੀਆਂ ਲਪਟਾਂ ਨੂੰ ਘਟਾਉਣ ਦੇ ਲਈ ਕਾਫੀ ਹੋਵੇਗਾ। BC wild fire service ਦਾ ਕਹਿਣਾ ਹੈ ਕਿ ਮੰਨਿਆ ਜਾਂਦਾ ਹੈ ਕਿ ਅੱਗ ਲੋਕਾਂ ਕਾਰਨ ਲੱਗੀ ਹੈ। ਇਹ BC ਦੇ ਲਈ ਅੱਗ ਦਾ ਇੱਕ ਔਖਾ ਮੌਸਮ ਰਿਹਾ ਹੈ। ਅਪ੍ਰੈਲ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ 500 ਤੋਂ ਵੱਧ ਜੰਗਲੀ ਅੱਗਾਂ ਦਰਜ ਕੀਤੀਆਂ ਗਈਆਂ ਹਨ ਅਤੇ ਇਸ ਸਮੇਂ ਸੂਬੇ ਭਰ ਦੇ 63 ਸਰਗਰਮ ਅੱਗਾਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਔਰ ਇਹਨਾਂ ਦੇ ਨਾਲ ਲੜਨਾ ਵੀ ਬਹੁਤ ਮਹਿੰਗਾ ਹੈ। ਸੋ ਪਿਛਲੇ ਸਾਲ ਸੂਬੇ ਨੇ ਇਸ ਦੇ ਉੱਤੇ ਜਿਹੜਾ ਉਹ ਤਕਰੀਬਨ 7,069,004 ਮਿਲੀਅਨ ਡਾਲਰ ਜਿਹੜੇ ਨੇ ਖਰਚ ਕੀਤੇ ਨੇ, ਯਾਨੀ 769.4 ਮਿਲੀਅਨ ਡਾਲਰ ਖਰਚ ਕੀਤੇ ਗਏ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਸਾਰੀਆਂ ਅੱਗਾਂ ਦਾ 30% ਲੋਕਾਂ ਦੁਆਰਾ ਜਿਹੜਾ ਉਹ ਲਗਾਇਆ ਗਿਆ ਸੀ, ਬਾਕੀ 70% ਬਿਜਲੀ ਕਾਰਨ ਹੋਇਆ ਸੀ। 2023 ਦੇ ਵਿੱਚ 28 ਲੱਖ ਏਕੜ ਦੇ ਕਰੀਬ ਦਾ ਜਿਹੜਾ ਇਹ ਸੜ ਗਿਆ ਸੀ ਅਤੇ ਵਿਕਟੋਰੀਆ ਨੇ ਜਿਹੜਾ ਉਹ ਕਾਫੀ ਹੱਦ ਤੱਕ ਕਈ ਮਿਲੀਅਨ ਡਾਲਰ ਇਸ ਤੇ ਖਰਚ ਕੀਤੇ। ਇਸ ਸੀਜ਼ਨ ਦੇ ਵਿੱਚ ਹੁਣ ਤੱਕ ਜੰਗਲ ਦੀ ਅੱਗ ਦੇ ਨਾਲ ਸੜਿਆ ਇਲਾਕਾ ਕੈਨੇਡਾ ਦੇ ਵਿੱਚ ਰਿਕਾਰਡ ਦੇ ਵਿੱਚ ਦੂਜਾ ਸਭ ਤੋਂ ਵੱਡਾ ਹੈ ਔਰ ਪਿਛਲੇ ਮਹੀਨੇ ਪਬਲਿਕ ਸੇਫਟੀ ਕੈਨੇਡਾ ਨੇ ਕਿਹਾ ਸੀ ਕਿ ਜੁਲਾਈ ਦੇ ਵਿੱਚ ਸਭ ਤੋਂ ਵੱਧ ਅੱਗ ਦਾ ਖਤਰਾ ਦੱਖਣੀ BC ਦੇ ਵਿੱਚ ਹੋਣ ਦੀ ਉਮੀਦ ਹੈ, ਜੋ ਕਿ ਹੁਣ ਸਾਹਮਣੇ ਆਇਆ ਹੈ। ਇਸ ਸਾਲ ਦੇ ਅੱਗ ਦੇ ਮੌਸਮ, ਜੋ ਕਿ 2023 ਤੋਂ ਬਾਅਦ ਦੂਜਾ ਸਭ ਤੋਂ ਭੈੜਾ ਮੌਸਮ ਹੈ, ਤੇ 3.7 ਮਿਲੀਅਨ ਹੈਕਟੇਅਰ ਰਕਬੇ ਨੂੰ ਸਾੜ ਦਿੱਤਾ ਹੈ, ਜੋ ਕਿ ਪ੍ਰਿੰਸ ਐਡਵਰਡ ਆਈਲੈਂਡ ਦੇ ਖੇਤਰਫਲ ਦਾ 6 ਗੁਣਾ ਹੈ। ਜੰਗਲੀ ਅੱਗ ਦੇ ਮੌਸਮਾਂ ਦੇ ਲਈ 10 ਸਾਲਾਂ ਦੀ ਔਸਤ ਲਗਭਗ 8 ਲੱਖ ਹੈਕਟੇਅਰ ਹੈ। ਦੇਸ਼ ਦੇ ਵਿੱਚ ਰੀਅਲ ਏਸਟੇਟ ਬਾਰੇ ਤਾਜ਼ਾ ਰਿਪੋਰਟ ਇੱਕ ਜਾਣਿਆ ਪਛਾਣਿਆ ਨਤੀਜਾ ਲੈ ਕੇ ਆਈ ਹੈ। ਵੈਨਕੂਵਰ ਦੇ ਵਿੱਚ ਖਰੀਦਣਾ ਫਿਲਹਾਲ ਇਹ ਮਹਿੰਗਾ ਹੈ। ਸੈਂਚੁਰੀ 21 ਇਸ ਹਫਤੇ ਜਿਹੜੀ ਉਹਨਾਂ ਨੇ ਰਿਪੋਰਟ ਜਾਰੀ ਕੀਤੀ ਹੈ ਸੈਂਚੂਰਾ ਦੇ ਵੱਲੋਂ, ਉਹਨਾਂ ਦੇ ਵਿੱਚ ਕਿਹਾ ਗਿਆ ਕਿ ਜਿਸ ਵਿੱਚ ਕੈਨੇਡਾ ਭਰ ਦੇ 50 ਭਾਈਚਾਰਿਆਂ ਨੂੰ ਦੇਖਿਆ ਗਿਆ, ਜਿਸ ਦੇ ਵਿੱਚ ਪਾਇਆ ਗਿਆ ਕਿ ਡਾਲਰ ਪ੍ਰਤੀ ਵਰਗ ਫੁੱਟ ਦੇ ਜਿਹੜੇ ਆਧਾਰ ਦੇ ਉੱਤੇ ਵੈਨਕੂਵਰ ਪਹਿਲੇ ਸਥਾਨ ਤੇ ਸੀ। ਵੈਨਕੂਵਰ ਦੇ ਵੈਸਟ ਐਂਡ ਦੇ ਵਿੱਚ ਇੱਕ ਵੱਖਰੇ ਘਰ ਦੀ ਔਸਤ ਕੀਮਤ ਜਿਹੜੀ ਹੈ ਉਹ 1110 ਪ੍ਰਤੀ ਵਰਗ ਫੁੱਟ ਸੀ। ਰਿਪੋਰਟ ਦੇ ਅਨੁਸਾਰ ਡਾਊਨਟਾਊਨ ਖੇਤਰ ਦੇ ਵਿੱਚ ਔਸਤ ਕੌਂਡੋ ਦੀ ਕੀਮਤ ਜਿਹੜੀ ਹੈ ਉਹ $1206 ਪ੍ਰਤੀ ਵਰਗ ਫੁੱਟ ਹੈ ਤੇ ਉੱਚੀਆਂ ਕੀਮਤਾਂ ਦੇ ਬਾਵਜੂਦ ਰੀਅਲ ਏਸਟੇਟ ਕੰਪਨੀ ਦਾ ਕਹਿਣਾ ਹੈ ਕਿ BC ਅਨਿਸ਼ਚਿਤ ਖਰੀਦਦਾਰਾਂ ਦੇ ਪ੍ਰਭਾਵਾਂ ਨੂੰ ਦਿਖਾ ਰਿਹਾ ਹੈ, ਕਿਉਂਕਿ ਕੀਮਤਾਂ ਤੇ ਕੁੱਲ ਵਿਕਰੀ ਦੋਵੇਂ ਘਟ ਰਹੀਆਂ ਨੇ। ਡਾਊਨਟਾਊਨ ਦੇ ਵਿੱਚ ਕੌਂਡੋਜ਼ ਦੇ ਵਿੱਚ ਪਿਛਲੇ ਸਾਲ ਨਾਲੋਂ 4.59% ਦੀ ਜਿਹੜੀ ਉਹ ਕਮੀ ਆਈ ਹੈ ਤੇ ਵੈਸਟ ਐਂਡ ਦੇ ਵਿੱਚ ਘਰਾਂ ਦੇ ਵਿੱਚ 4.39% ਦੀ ਕਮੀ ਆਈ ਹੈ। ਰੀਅਲ ਏਸਟੇਟ ਏਜੰਟ ਰਿਆਨ ਫੋਰਸ ਦਾ ਕਹਿਣਾ ਹੈ ਕਿ ਕੀਮਤ ਖੇਤਰ ਦੇ ਆਲੇ ਦੁਆਲੇ ਸ਼ਹਿਰ ਤੋਂ ਸ਼ਹਿਰ ਤੱਕ ਵੱਖ-ਵੱਖ ਹੁੰਦੀ ਹੈ, ਭਾਵੇਂ ਨੇੜੇ ਹੀ ਕਿਉਂ ਨਾ ਹੋਵੇ। ਉੱਤਰੀ ਵੈਨਕੂਵਰ ਵਰਗੇ ਖੇਤਰ ਦੇ ਵਿੱਚ ਕੀਮਤਾਂ ਦੇ ਵਿੱਚ ਬਹੁਤ ਗਿਰਾਵਟ ਨਹੀਂ ਆਈ ਹੈ ਅਤੇ ਅਸਲ ਦੇ ਵਿੱਚ ਉਹਨਾਂ ਦੀ ਵਿਕਰੀ ਅਜੇ ਵੀ ਅਸਲ ਦੇ ਵਿੱਚ ਕਾਫੀ ਮਜ਼ਬੂਤ ਹੈ। ਇਹ ਜ਼ਿਆਦਾਤਰ ਹੋਰ ਬਾਜ਼ਾਰਾਂ ਤੋਂ ਬਹੁਤ ਵੱਖਰਾ ਹੈ ਤੇ ਖਾਸ ਕਰਕੇ ਪੱਛਮੀ ਵੈਨਕੂਵਰ ਤੋਂ ਉਲਟ, ਜੋ ਇਸ ਦੇ ਬਿਲਕੁਲ ਨਾਲ ਹੈ, ਜੋ ਕਿ ਸਭ ਤੋਂ ਵਧੀਆ ਹੈ। ਹੈਰਾਨੀ ਦੀ ਗੱਲ ਨਹੀਂ ਹੈ ਕਿ ਉਹ ਕਹਿੰਦੇ ਨੇ ਕਿ ਵੈਨਕੂਵਰ ਅਤੇ ਕਲੋਨਾ ਵਰਗੇ ਵੱਡੇ ਕੇਂਦਰਾਂ ਤੋਂ ਦੂਰ ਜਾਣ ਦੇ ਨਾਲ ਪ੍ਰਤੀ ਵਰਗ ਫੁੱਟ ਕੀਮਤ ਨਾਟਕੀ ਢੰਗ ਨਾਲ ਘਟ ਜਾਂਦੀ ਹੈ। ਲੋਅਰ ਮੇਨਲੈਂਡ ਦੇ ਵਿੱਚ ਰਹਿਣ ਕਰਕੇ ਤੁਹਾਡੀ ਪ੍ਰਤੀ ਵਰਗ ਫੁੱਟ ਕੀਮਤ ਕਿਟੀਮੈਟ ਵਰਗੇ ਕਿਸੇ ਜਗ੍ਹਾ ਨਾਲੋਂ ਬਹੁਤ ਜ਼ਿਆਦਾ ਹੋਣ ਵਾਲੀ ਹੈ, ਜਿੱਥੇ ਜਾਣਾ ਥੋੜਾ ਹੋਰ ਹੈ ਤੇ ਸ਼ਾਇਦ ਜ਼ਿਆਦਾਤਰ ਲੋਕਾਂ ਦੇ ਲਈ ਜਦੋਂ ਉਹ ਸੂਬੇ ਦੇ ਵਿੱਚ ਜਾ ਰਹੇ ਹਨ ਤਾਂ ਇਹ ਪਹਿਲੀ ਮੰਜ਼ਲ ਨਹੀਂ ਹੈ। ਇਸ ਦੌਰਾਨ ਬਰਨਬੀ ਦੇ ਵਿੱਚ ਘਰਾਂ ਦੀਆਂ ਕੀਮਤਾਂ ਦੇ ਵਿੱਚ 12% ਤੋਂ ਵੱਧ ਦੀ ਗਿਰਾਵਟ ਆਈ ਹੈ। ਫੋਸਟਰ ਦਾ ਕਹਿਣਾ ਹੈ ਕਿ ਇਹ ਸੰਭਾਵਨਾ ਜਿਹੜੀ ਹੈ ਸੰਭਾਵਤ ਤੌਰ ਦੇ ਉੱਤੇ ਉਹਨਾਂ ਨਿਵੇਸ਼ਕਾਂ ਦਾ ਨਤੀਜਾ ਹੈ ਜੋ ਨਿਵੇਸ਼ ਦੇ ਵਾਪਸੀ ਬਰਕਰਾਰ ਨਹੀਂ ਰੱਖ ਸਕੇ, ਜਿਸ ਕਾਰਨ ਉਹਨਾਂ ਨੂੰ ਵੇਚਣਾ ਪਿਆ। ਜੇਕਰ ਉਹਨਾਂ ਸਾਰਿਆਂ ਨਿਵੇਸ਼ਕਾਂ ਨੂੰ ਇੱਕੋ ਸਮੇਂ ਬਾਹਰ ਨਿਕਲਣ ਦੀ ਲੋੜ ਹੈ ਤਾਂ ਇਹ ਕੀਮਤ ਨੂੰ ਹੇਠਾਂ ਲੈ ਜਾਵੇਗਾ, ਖਾਸ ਕਰਕੇ ਜਦੋਂ ਖਰੀਦਦਾਰ ਸੂਚੀਆਂ ਨੂੰ ਦੇਖਣ ਅਤੇ ਇਹ ਯਕੀਨੀ ਬਣਾਉਣ ਦੇ ਵਿੱਚ ਆਪਣਾ ਸਮਾਂ ਕੱਢ ਰਹੇ ਹਨ ਕਿ ਉਹਨਾਂ ਨੂੰ ਇੱਕ ਅਜਿਹੇ ਬਾਜ਼ਾਰ ਦੇ ਵਿੱਚ ਸਭ ਤੋਂ ਵਧੀਆ ਸੌਦਾ ਮਿਲੇ ਜਿੱਥੇ ਬੇਸ਼ੱਕ ਵਿਆਜ ਦਰਾਂ ਦੇ ਵਿੱਚ ਵਾਧਾ ਹੋਇਆ ਹੈ ਤੇ ਫਿਰ ਉਹਨਾਂ ਦੇ ਕੋਲ ਚੁਣਨ ਦੇ ਲਈ ਹੋਰ ਵੀ ਬਹੁਤ ਕੁਝ ਹੈ। ਉਹ ਕਹਿੰਦੇ ਨੇ ਕਿ ਅਗਸਤ ਦੇ ਵਿੱਚ ਜਦੋਂ ਰੀਅਲ ਅਸਟੇਟ ਲੋਕਾਂ ਦੇ ਲਈ ਸਭ ਤੋਂ ਵੱਡੀ ਤਰਜੀਹ ਨਹੀਂ ਹੈ ਤਾਂ BC ਦੇ ਵਿੱਚ ਵਿਕਰੀ ਹੌਲੀ ਹੋਣ ਦੀ ਸੰਭਾਵਨਾ ਹੈ। ਵਾਤਾਵਰਣ ਕੈਨੇਡਾ ਨੇ ਬ੍ਰਿਟਿਸ਼ ਕੋਲੰਬੀਆ ਦੇ ਅੰਦਰੂਨੀ ਹਿੱਸੇ ਦੇ ਲਈ ਗਰਮੀ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਨੇ, ਜੋ ਕਿ ਅਮਰੀਕੀ ਸਰਹੱਦ ਦੇ ਨੇੜੇ ਗ੍ਰੈਂਡ ਫੋਰਕਸ ਤੋਂ ਲੈ ਕੇ ਪ੍ਰਿੰਸ ਜਾਰਜ ਦੇ ਉੱਤਰ ਵੱਲ ਦੇ ਖੇਤਰ ਤੱਕ ਫੈਲੀਆਂ ਹੋਈਆਂ ਨੇ। ਮੌਸਮ ਏਜੰਸੀ ਦਾ ਕਹਿਣਾ ਹੈ ਕਿ ਮੰਗਲਵਾਰ ਨੂੰ ਗਰਮੀ ਦੇ ਉੱਚ ਦਬਾਅ ਦੇ ਨਾਲ ਆਉਣ ਦੀ ਉਮੀਦ ਹੈ ਤੇ ਘੱਟੋ ਘੱਟ ਵੀਰਵਾਰ ਤੱਕ ਜਾਰੀ ਰਹੇਗੀ। ਓਕਨੈਗਨ ਵੈਲੀ, ਫਰੇਜ਼ਰ ਕੈਨੀਅਨ, ਸਾਊਥ ਬੌਮਸਨ ਬਾਉਂਡਰੀ ਅਤੇ ਵੈਸਟ ਕੋਟੇਨੇ ਖੇਤਰਾਂ ਦੇ ਲਈ ਬੁਲੇਟਿਨ ਦੇ ਵਿੱਚ ਕਿਹਾ ਗਿਆ ਹੈ ਕਿ ਤਾਪਮਾਨ 35 ਡਿਗਰੀ ਸੈਲਸੀਅਸ ਤੋਂ 37 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਹੈ ਤੇ ਰਾਤ ਦਾ ਘੱਟੋ ਘੱਟ ਤਾਪਮਾਨ 18 ਡਿਗਰੀ ਸੈਲਸੀਅਸ ਦੇ ਨੇੜੇ ਰਹੇਗਾ। ਉੱਤਰੀ ਥਾਮਸਨ, ਕੈਰੀਬਿਊ, ਪ੍ਰਿੰਸ ਜਾਰਜ ਅਤੇ ਸਟੂਅਰਟ ਨਿਚੈਕੋ ਖੇਤਰਾਂ ਦੇ ਵਿੱਚ ਤਾਪਮਾਨ 29 ਡਿਗਰੀ ਸੈਲਸੀਅਸ ਅਤੇ 34 ਡਿਗਰੀ ਸੈਲਸੀਅਸ ਦੇ ਵਿਚਕਾਰ ਰਹਿਣ ਦੀ ਉਮੀਦ ਹੈ ਤੇ ਰਾਤ ਦਾ ਘੱਟੋ ਘੱਟ ਤਾਪਮਾਨ ਲਗਭਗ 14 ਡਿਗਰੀ ਰਹੇਗਾ। ਮੌਸਮ ਏਜੰਸੀ ਲੋਕਾਂ ਨੂੰ ਗਰਮੀ ਦੇ ਬਿਮਾਰੀ ਦੇ ਲੱਛਣਾਂ, ਜਿਸ ਦੇ ਵਿੱਚ ਥਕਾਵਟ, ਸਿਰ ਦਰਦ ਅਤੇ ਪਿਆਸ ਸ਼ਾਮਿਲ ਹੈ, ਵੱਲ ਧਿਆਨ ਦੇਣ ਅਤੇ ਪਰਿਵਾਰ, ਦੋਸਤਾਂ ਤੇ ਗੁਆਂਢੀਆਂ ਦੀ ਜਾਂਚ ਕਰਨ ਦੇ ਲਈ ਉਤਸ਼ਾਹਿਤ ਕਰ ਰਹੀ ਹੈ, ਜੋ ਗਰਮ ਮੌਸਮ ਦੌਰਾਨ ਵਧੇਰੇ ਜੋਖਮ ਦੇ ਵਿੱਚ ਹੁੰਦੇ ਨੇ। ਇਹ ਕਹਿੰਦੇ ਹੋਏ ਕਿ ਬਜ਼ੁਰਗਾਂ ਨੂੰ, ਇਕੱਲੇ ਰਹਿਣ ਵਾਲੇ ਲੋਕਾਂ, ਸਿਹਤ ਜਾਂ ਮਾਨਸਿਕ ਸਿਹਤ ਸਥਿਤੀਆਂ ਵਾਲੇ ਲੋਕਾਂ ਤੇ ਸੀਮਿਤ ਗਤੀਸ਼ੀਲਤਾ ਵਾਲੇ ਲੋਕਾਂ ਦੇ ਲਈ ਜੋਖਮ ਵਧੇਰੇ ਹਨ। ਐਡਮਿੰਟਨ ਪੁਲਿਸ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਸਾਊਥ ਏਸ਼ੀਅਨ ਭਾਈਚਾਰੇ ਨੂੰ ਟਾਰਗੇਟ ਕਰਨ ਵਾਲੀਆਂ ਜ਼ਬਰਨ ਵਸੂਲੀ ਦੀਆਂ ਵਾਰਦਾਤਾਂ ਦੁਬਾਰਾ ਉੱਭਰ ਰਹੀਆਂ ਨੇ। ਇਸੇ ਦੇ ਮੱਦੇਨਜ਼ਰ ਪੁਲਿਸ ਹੁਣ ਭਾਈਚਾਰੇ ਦੇ ਨਾਲ ਨਜ਼ਦੀਕੀ ਸੰਪਰਕ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋਮਵਾਰ ਰਾਤ ਐਡਮਿੰਟਨ ਦੇ ਸਾਊਥਵੁੱਡ ਕਮਿਊਨਿਟੀ ਲੀਗ ਦੇ ਵਿੱਚ ਹੋਈ ਇੱਕ ਟਾਊਨ ਹਾਲ ਮੀਟਿੰਗ ਦੇ ਵਿੱਚ ਪੁਲਿਸ ਨੇ ਦੱਸਿਆ ਕਿ ਮਈ 2025 ਦੇ ਵਿੱਚ ਹੁਣ ਤੱਕ ਜਬਰਨ ਵਸੂਲੀ ਦੇ 6 ਨਵੇਂ ਮਾਮਲੇ ਦਰਜ ਹੋਏ ਨੇ। ਇਹ ਨਵੇਂ ਮਾਮਲੇ ਹਾਲਾਂਕਿ ਪਿਛਲੇ ਸਾਲ ਖਤਮ ਹੋਏ ਪ੍ਰੋਜੈਕਟ ਗੈਸ ਲਾਈਟ ਤੋਂ ਵੱਖਰੇ ਹਨ, ਪਰ ਅੰਤਰੀਮ ਪੁਲਿਸ ਚੀਫ ਵਾਰਨ ਡੈਰੀਸ਼ੈਲ ਨੇ ਕਿਹਾ ਹੈ ਕਿ ਦੋਹਾਂ ਦੇ ਵਿੱਚ ਕਾਫੀ ਸਮਾਨਤਾਵਾਂ ਨੇ। ਪ੍ਰੋਜੈਕਟ ਜਿਹੜੇ ਨੇ ਉਹ ਗੈਸ ਲਾਈਟ ਦੌਰਾਨ ਐਡਮਿੰਟਨ ਖੇਤਰ ਦੇ ਸਾਊਥ ਏਸ਼ੀਅਨ ਬਿਲਡਰਾਂ ਨੂੰ ਧਮਕੀਆਂ, ਅਗਜ਼ਨੀ ਤੇ ਗੋਲੀਬਾਰੀ ਵਰਗੀਆਂ ਜਿਹੜੀਆਂ ਨੇ ਉਹ ਘਟਨਾਵਾਂ ਦੀ ਜਾਂਚ ਹੋਈ ਸੀ ਔਰ ਡੈਰੀਸ਼ਲ ਨੇ ਕਿਹਾ ਹੈ ਕਿ ਪਹਿਲੀ ਜਾਂਚ ਤੋਂ ਇਹ ਸਬਕ ਮਿਲਿਆ ਕਿ ਭਾਈਚਾਰੇ ਦੇ ਨਾਲ ਜਲਦੀ ਸੰਪਰਕ ਕਰਨਾ ਬਹੁਤ ਜ਼ਰੂਰੀ ਹੈ ਤੇ ਉਹਨਾਂ ਕਿਹਾ ਹੈ ਕਿ ਲੋਕ ਅਕਸਰ ਡਰਦੇ ਹਨ ਕਿ ਉਹ ਜਾਣਕਾਰੀ ਦੇਣ ਤੇ ਆਪ ਨਿਸ਼ਾਨਾ ਬਣ ਸਕਦੇ ਨੇ ਤੇ ਇਸ ਕਰਕੇ ਪੁਲਿਸ ਚਾਹੁੰਦੀ ਹੈ ਕਿ ਲੋਕ ਖੁਦ ਨੂੰ ਸੁਰੱਖਿਅਤ ਮਹਿਸੂਸ ਕਰਨ ਤੇ ਪੁਲਿਸ ਉੱਤੇ ਭਰੋਸਾ ਕਰ ਸਕਣ। ਟਾਊਨ ਹਾਲ ਦੇ ਵਿੱਚ ਆਏ ਸਨੀ ਜੋਹਲ ਨੇ ਕਿਹਾ ਹੈ ਕਿ ਇਹ ਹਿੰਸਾ ਉਹਨਾਂ ਨੂੰ ਨਿੱਜੀ ਤੌਰ ਦੇ ਉੱਤੇ ਅਸਰ ਕਰ ਰਹੀ ਹੈ ਕਿਉਂਕਿ ਇਹ ਉਹਨਾਂ ਦੇ ਭਾਈਚਾਰੇ ਦੀ ਗੱਲ ਹੈ।
ਉਹ ਕਹਿੰਦੇ ਨੇ ਕਿ ਲੋਕ ਜਬਰਨ ਵਸੂਲੀ ਵਾਲੇ ਮਾਮਲੇ ਪੁਲਿਸ ਨੂੰ ਰਿਪੋਰਟ ਤਾਂ ਕਰਦੇ ਨੇ, ਪਰ ਨਤੀਜੇ ਤੁਰੰਤ ਨਹੀਂ ਆਉਂਦੇ। ਇਹ ਮੀਟਿੰਗਾਂ ਪੁਲਿਸ ਕਾਰਵਾਈ ਅਤੇ ਪ੍ਰਕਿਰਿਆ ਨੂੰ ਸਮਝਣ ਦੇ ਵਿੱਚ ਮਦਦ ਕਰਦੀਆਂ ਨੇ। ਇਸ ਦੇ ਇਲਾਵਾ ਉਹਨਾਂ ਨੇ ਕਿਹਾ ਕਿ ਭਾਈਚਾਰੇ ਦੇ ਬਹੁਤ ਸਾਰੇ ਲੋਕ ਅਜੇ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੇ, ਇੱਥੋਂ ਤੱਕ ਕਿ ਕੁਝ ਲੋਕ ਪ੍ਰਾਈਵੇਟ ਸਿਕਿਉਰਿਟੀ ਰੱਖ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਲੋਕ ਹੁਣ ਵਧੇਰੇ ਸਾਵਧਾਨ ਹੋ ਗਏ ਨੇ ਤੇ ਘਰ ਤੋਂ ਬਾਹਰ ਹੋਣ ਤੇ ਆਲੇ ਦੁਆਲੇ ਵੱਲ ਚੁਕੰਨੇ ਵੀ ਰਹਿੰਦੇ ਨੇ। ਉਹਨਾਂ ਆਸ ਜਤਾਈ ਹੈ ਕਿ ਪੁਲਿਸ ਸਿਰਫ ਇਹ ਜਾਂਚ ਕਰਕੇ ਹੀ ਨਾ ਰੁਕੇ, ਸਗੋਂ ਭਾਈਚਾਰੇ ਨਾਲ ਭਰੋਸੇ ਦਾ ਰਿਸ਼ਤਾ ਲੰਮੇ ਸਮੇਂ ਦੇ ਲਈ ਵੀ ਕਾਇਮ ਕਰੇ। ਪਹਿਲਾਂ ਪੁਲਿਸ ਕਹਿ ਚੁੱਕੀ ਹੈ ਕਿ ਜਬਰਨ ਵਸੂਲੀ ਦੇ ਨਵੇਂ ਮਾਮਲੇ ਭਾਰਤ ਦੇ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਜੁੜੇ ਹੋ ਸਕਦੇ ਨੇ ਤੇ ਅਲਬਰਟਾ ਤੇ BC ਦੇ ਪ੍ਰੀਮੀਅਰ ਇਸ ਗੈਂਗ ਨੂੰ ਅੱਤਵਾਦੀ ਸੰਸਥਾ ਐਲਾਨਣ ਦੇ ਲਈ ਫੈਡਰਲ ਸਰਕਾਰ ਦੇ ਉੱਤੇ ਦਬਾਅ ਪਾ ਰਹੇ ਨੇ। ਪੁਲਿਸ ਨੇ ਸਾਊਥ ਏਸ਼ੀਅਨ ਭਾਈਚਾਰੇ ਨੂੰ ਚੇਤਾਵਨੀ ਦਿੱਤੀ ਹੈ ਕਿ ਉਹ ਨੌਜਵਾਨਾਂ ਦੀ ਗਤੀਵਿਧੀ ਦੇ ਉੱਤੇ ਧਿਆਨ ਰੱਖਣ, ਕਿਉਂਕਿ ਪ੍ਰੋਜੈਕਟ ਗੈਸ ਲਾਈਟ ਦੌਰਾਨ ਗੈਂਗ ਦੇ ਨੌਜਵਾਨਾਂ ਨੂੰ ਆਪਣੇ ਕੰਮਾਂ ਲਈ ਵਰਤਿਆ ਸੀ। ਤੇ ਸੁਪਰਡੈਂਟ ਜਿਹੜੇ ਰੋਬਿੰਦਰ ਗਿੱਲ ਨੇ, ਉਹਨਾਂ ਨੇ ਕਿਹਾ ਕਿ ਜਦ ਨੌਜਵਾਨ ਇਕੱਲਾ ਮਹਿਸੂਸ ਕਰਦੇ ਨੇ ਜਾਂ ਸਮਾਜ ਦੇ ਵਿੱਚ ਆਪਣੀ ਥਾਂ ਨਹੀਂ ਲੱਭ ਪਾਉਂਦੇ, ਤਾਂ ਉਹ ਅਜਿਹੀਆਂ ਗੈਂਗਾਂ ਦੇ ਵੱਲ ਆਕਰਸ਼ਿਤ ਹੋ ਜਾਂਦੇ ਨੇ। ਉਹਨਾਂ ਨੇ ਕਿਹਾ ਕਿ ਪਰਿਵਾਰ ਦੇ ਲੋਕ ਨੌਜਵਾਨਾਂ ਦੇ ਕੋਲ ਅਚਾਨਕ ਪੈਸਾ ਆਉਣਾ ਤੇ ਆਪਣੇ ਦੋਸਤਾਂ ਬਾਰੇ ਝੂਠ ਬੋਲਣਾ ਜਾਂ ਅਣਜਾਣ ਲੋਕਾਂ ਨਾਲ ਉੱਠਣ ਬੈਠਣ ਵਰਗੀਆਂ ਗਤੀਵਿਧੀਆਂ ਦੇ ਉੱਤੇ ਧਿਆਨ ਦੇਣ। ਪੁਲਿਸ ਚਾਹੁੰਦੀ ਹੈ ਕਿ ਭਾਈਚਾਰਾ ਪੁਲਿਸ ਤੇ ਭਰੋਸਾ ਕਰੇ ਤਾਂ ਜੋ ਇਸ ਤਰ੍ਹਾਂ ਦੀ ਹਿੰਸਾ ਤੇ ਜੁਰਮ ਨੂੰ ਰੋਕਿਆ ਜਾ ਸਕੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤਾਂ ਇਹ ਹੈ ਕਿ ਇੱਕ ਸਟ੍ਰੈਥਕੋਨਾ ਦੇ ਵਿੱਚ RCMP ਵਾਲਿਆਂ ਦੀ ਡਿਟੈਚਮੈਂਟ ਹੈਗੀ ਆ। ਉੱਥੇ ਕੀ ਹੋਇਆ ਕਿ ਕੋਈ ਵਿਅਕਤੀ ਉਸ ਡਿਟੈਚਮੈਂਟ ਦੇ ਪਾਰਕਿੰਗ ਲੋਟ ਵਿੱਚ ਸੀਗਾ ਤੇ RCMP ਵੱਲੋਂ ਉੱਥੇ ਉਸ ਵਿਅਕਤੀ ਤੇ ਗੋਲੀ ਚਲਾ ਦਿੱਤੀ ਗਈ। ਜਦੋਂ ਉਹ ਫਿਰ ਫੱਟੜ ਹੋ ਗਿਆ ਤਾਂ ਉਹਨੂੰ ਹਸਪਤਾਲ ਪਹੁੰਚਾਇਆ ਗਿਆ। RCMP ਇਹ ਲੱਭ ਰਹੀ ਆ ਹੁਣ ਵੀ ਉਹ ਬੰਦਾ ਉੱਥੇ ਆਇਆ ਕਿਉਂ ਸੀਗਾ ਉਹ ਪਾਰਕਿੰਗ ਲੋਟ ਦੇ ਵਿੱਚ, ਤੇ ਨਾਲ ਦੀ ਨਾਲ ਉਹ ਜਿਹੜਾ ਪੁਲਿਸ ਆਫੀਸਰ ਜਿਹਨੇ ਗੋਲੀ ਚਲਾਈ ਆ, ਉਹਦੇ ਬਾਰੇ ਵੀ ਉਹਨਾਂ ਨੇ ਹੁਣ ਛਾਣਬੀਣ ਕਰਨੀ ਸ਼ੁਰੂ ਕੀਤੀ ਆ ਵੀ ਉਹਦੀ ਟ੍ਰੇਨਿੰਗ ਦੇ ਵਿੱਚ ਤੇ ਕੋਈ ਕਮੀ ਤਾਂ ਨਹੀਂ ਰਹਿ ਗਈ ਸੀਗੀ, ਵੀ ਉਹ ਗੋਲੀ ਚਲਾਉਣ ਵਾਲੀ ਗੱਲ ਜਿਹੜੀ ਹੋਈ ਆ ਵੀ ਉਹ ਕਿਉਂ ਹੋ ਗਈ। ਇਹ ਹੁਣ ਉਹਦਾ ਅਗਲੀ ਜਿਹੜੀ ਤਫਤੀਸ਼ ਹੋ ਰਹੀ ਆ ਉਹਦਾ ਮਾਮਲਾ ਰਹਿ ਗਿਆ ਜੀ। ਔਰ ਦੂਸਰੀ ਖਬਰ ਹੈ ਕਿ ਕੱਲ੍ਹ ਐਡਮਿੰਟਨ ਸ਼ਹਿਰ ਦੇ ਵਿੱਚ ਐਡਮਿੰਟਨ ਦੀ ਪੁਲਿਸ ਵੱਲੋਂ ਇੱਕ ਟਾਊਨ ਹਾਲ ਮੀਟਿੰਗ ਕੀਤੀ ਗਈ ਪੰਜਾਬੀ ਭਾਈਚਾਰੇ ਦੇ ਨਾਲ, ਔਰ ਉਹਦੇ ਵਿੱਚ ਕਾਫੀ ਲੋਕਾਂ ਨੇ ਸ਼ਿਰਕਤ ਕੀਤੀ ਆ। ਪੁਲਿਸ ਵਾਲਿਆਂ ਨੇ ਇਹ ਜਿਹੜੀ ਮੀਟਿੰਗ ਇਸ ਕਰਕੇ ਕਾਲ ਕੀਤੀ ਸੀਗੀ ਕਿਉਂਕਿ ਪਿਛਲੇ ਥੋੜ੍ਹੇ ਸਮੇਂ ਤੋਂ ਜਿਹੜੀਆਂ ਫਿਰੌਤੀਆਂ ਦੇ ਮਾਮਲੇ ਆ ਉਹ ਫਿਰ ਉੱਭਰਨੇ ਸ਼ੁਰੂ ਹੋ ਗਏ ਨੇ। ਮਈ ਤੋਂ ਲੈ ਕੇ ਹੁਣ ਤੱਕ 6 ਮਾਮਲੇ ਉਹਨਾਂ ਦੇ ਸਾਹਮਣੇ ਆਏ ਨੇ। ਤੁਹਾਨੂੰ ਯਾਦ ਹੋਣਾ ਕਿ ਇਹ ਇਦੋਂ ਪਹਿਲਾਂ ਜਿਹੜਾ ਇੱਕ ਇਸ਼ੂ ਹੋਇਆ ਸੀਗਾ, ਜਿਹੜਾ ਤਕਰੀਬਨ ਉਹਦੀ ਸਾਲ ਭਰ ਇਨਵੈਸਟੀਗੇਸ਼ਨ ਚੱਲਦੀ ਰਹੀ ਔਰ ਉਹਦਾ ਨਾਂ ਰੱਖਿਆ ਸੀਗਾ ਪ੍ਰੋਜੈਕਟ ਗੈਸ ਲਾਈਟ। ਉਹਦੇ ਦੌਰਾਨ ਪੁਲਿਸ ਵਾਲਿਆਂ ਨੇ ਬੜੀਆਂ ਗੱਲਾਂ ਜਿਹੜੀਆਂ ਜੀ ਉਹਨਾਂ ਨੇ ਧਿਆਨ ਵਿੱਚ ਉਹਨਾਂ ਦੇ ਆਈਆਂ ਔਰ ਉਹਨਾਂ ਨੇ ਸਿੱਖੀਆਂ। ਹੁਣ ਵੀ ਜਿਹੜੇ ਪੁਲਿਸ ਚੀਫ ਨੇ, ਉਹਨਾਂ ਦਾ ਕਹਿਣਾ ਹੈਗਾ ਵੀ ਅਸੀਂ ਉਸ ਗੱਲਬਾਤ ਤੋਂ ਜੋ ਕੁਝ ਸਿੱਖਿਆ ਉਹਨੂੰ ਹੁਣ ਉਹ ਲਾਗੂ ਵੀ ਕਰਾਂਗੇ। ਪਰ ਉਹ ਕਹਿੰਦੇ ਵੀ ਭਾਵੇਂ ਇਹ ਗੱਲਾਂ ਨਵੀਆਂ ਹੋ ਰਹੀਆਂ, ਪਰ ਬਹੁਤ ਕੁਝ ਉੱਦਾਂ ਹੀ ਪੁਰਾਣੀਆਂ ਜੋ ਗੱਲਾਂ ਹੋਈਆਂ ਉਹਨਾਂ ਦੇ ਨਾਲ ਰਲਦੀ ਮਿਲਦੀ ਹੀ ਸਿਚੁਏਸ਼ਨ ਹੈਗੀ ਆ। ਉਹ ਕਹਿੰਦੇ ਵੀ ਅਸੀਂ ਜਿਹੜੀ ਕਮਿਊਨਿਟੀ ਆ ਉਹਨੂੰ ਭਰੋਸਾ ਦੇਣਾ ਚਾਹੁੰਦੇ ਆ ਵੀ ਭਾਈ ਜਿਹੜੀ ਇਨਫੋਰਮੇਸ਼ਨ ਸਾਡੇ ਕੋਲ ਨਹੀਂ ਹੈ ਉਹ ਸਾਡੇ ਤੱਕ ਤੁਸੀਂ ਛੇਤੀ ਤੋਂ ਛੇਤੀ ਉਪੜਦੀ ਕਰੋ। ਉਹ ਕਹਿੰਦੇ ਵੀ ਜਦੋਂ ਪਹਿਲੀ ਗੱਲਬਾਤ ਹੋਈ ਸੀ ਉਹ ਪ੍ਰੋਜੈਕਟ ਗੈਸ ਲਾਈਟ ਦੌਰਾਨ, ਉਹ ਕਹਿੰਦੇ ਵੀ ਉਹਦੇ 'ਚ ਦੇਰੀ ਹੋ ਗਈ ਸੀਗੀ ਕਮਿਊਨਿਟੀ ਤੱਕ ਪਹੁੰਚਣ ਲਈ। ਹੁਣ ਕਹਿੰਦੇ ਅਸੀਂ ਉਹ ਦੇਰੀ ਨਹੀਂ ਕਰਨੀ ਚਾਹੁੰਦੇ, ਤਾਂ ਕਿ ਅਗਰ ਪੁਲਿਸ ਕੋਲ ਕੋਈ ਵੀ ਇਨਫੋਰਮੇਸ਼ਨ ਆਉਂਦੀ ਆ ਤੇ ਉਹ ਕਹਿੰਦੇ ਵੀ ਅਸੀਂ ਉਹਦੇ 'ਤੇ ਐਕਟ ਕਰਾਂਗੇ। ਤੇ ਕਮਿਊਨਿਟੀ ਨੂੰ ਵੀ ਉਹਨਾਂ ਕਿਹਾ ਵੀ ਤੁਹਾਨੂੰ ਸੇਫ ਮਹਿਸੂਸ ਕਰਨਾ ਚਾਹੀਦਾ। ਉਹ ਕਹਿੰਦੇ ਮੈਂ ਸਮਝਦਾ ਹਾਂ ਕਿ ਲੋਕਾਂ ਦੇ ਚਿੱਤ 'ਚ ਹੁੰਦਾ ਜੇ ਅਸੀਂ ਅੱਗੇ ਆ ਕੇ ਗੱਲ ਕੀਤੀ ਤੇ ਅਸੀਂ ਟਾਰਗੇਟ ਬਣਾਂਗੇ, ਪਰ ਉਹ ਕਹਿੰਦੇ ਵੀ ਯਾਨੀ ਕਿ ਪੁਲਿਸ ਵਾਲੇ ਅਸੀਂ ਤੁਹਾਨੂੰ ਭਰੋਸਾ ਦਿੰਦੇ ਹਾਂ ਵੀ ਅਸੀਂ ਇਸ ਗੱਲ ਲਈ ਪੂਰਾ ਪਹਿਰਾ ਦੇਵਾਂਗੇ। ਪਰ ਜਿਹੜੇ ਲੋਕ ਆ ਜੀ ਉਹ ਹਜੇ ਇਸ ਗੱਲ ਤੋਂ ਫੇਰ ਘਬਰਾਉਂਦੇ ਨੇ। ਉੱਥੇ ਇੱਕ ਸੰਨੀ ਜੌਹਲ ਨਾਂ ਦਾ ਨੌਜਵਾਨ ਸੀ ਜਿਹਨੇ ਇਹ ਗੱਲ ਕਹੀ ਆ। ਉਹ ਕਹਿੰਦਾ ਵੀ ਦੇਖੋ, ਪੁਲਿਸ ਜੋ ਕਰ ਸਕਦੀ ਆ ਉਹ ਕਰਦੀ ਆ, ਪਰ ਫੇਰ ਵੀ ਲੋਕਾਂ ਦੇ ਮਨਾਂ ਦੇ ਵਿੱਚ ਇਹ ਗੱਲ ਬੈਠੀ ਹੋਈ ਆ ਵੀ ਜੋ ਕੁਛ ਵੀ ਹੋ ਰਿਹਾ ਉਹ ਓਨਾ ਕਾਫੀ ਨਹੀਂ ਹੈ। ਇਸੇ ਤਰ੍ਹਾਂ ਦੀ ਗੱਲ ਇੱਕ ਜਸਪ੍ਰੀਤ ਕਾਕੜਾ ਹੋਰਾਂ ਨੇ ਵੀ ਕਹੀ ਆ ਕਿ ਪੁਲਿਸ ਨੂੰ ਹੋਰ ਜਿਹੜੀ ਗੱਲਬਾਤ ਆ ਕਰਨੀ ਚਾਹੀਦੀ ਤਾਂ ਕਿ ਲੋਕਾਂ ਦੇ ਮਨਾਂ ਵਿੱਚ ਇਹ ਭਰੋਸਾ ਬਣ ਸਕੇ ਕਿ ਭਾਈ ਅਸੀਂ ਸੇਫ ਹਾਂ ਜੇ ਕੋਈ ਜਾਣਕਾਰੀ ਦਿੰਦੇ ਹਾਂ। ਪੁਲਿਸ ਦਾ ਲੋਕਾਂ ਨੂੰ ਇਹ ਕਹਿਣਾ ਆ ਕਿ ਭਾਈ ਅਗਰ ਜਿਹੜੇ ਨੌਜਵਾਨ ਬੱਚੇ ਜਿਨ੍ਹਾਂ ਨੂੰ ਉਹ ਪ੍ਰੋਜੈਕਟ ਗੈਸ ਲਾਈਟ ਦੇ ਵਿੱਚ ਲੋਕਾਂ ਨੇ ਗਲਤ ਚੀਜ਼ਾਂ ਲਈ ਵਰਤਿਆ ਸੀ, ਉਹ ਕਹਿੰਦੇ ਹੁਣ ਵੀ ਉਹਨਾਂ ਨੌਜਵਾਨ ਬੱਚਿਆਂ ਨੂੰ ਹੀ ਯੂਜ਼ ਕਰਨਗੇ। ਸੋ ਇਸ ਕਰਕੇ ਤੁਸੀਂ ਨੌਜਵਾਨ ਬੱਚਿਆਂ ਨੂੰ ਕਦੇ ਵੀ ਜਿਹੜਾ ਨਾ ਇੱਦਾਂ ਨਾ ਮਹਿਸੂਸ ਹੋਣ ਦਿਓ ਵੀ ਉਹ ਕਿਤੇ ਬਿਲੋਂਗ ਨਹੀਂ ਕਰਦੇ ਜਾਂ ਉਹ ਮਤਲਬ ਕੋਈ ਉਦਾਸ ਰਹਿੰਦੇ ਹੋਣ ਜਾਂ ਉਹਨਾਂ ਕੋਲ ਕਿਤੇ ਇਕੱਠਾ ਕੈਸ਼ ਆ ਗਿਆ ਹੋਵੇ। ਉਹ ਸਾਰੀਆਂ ਗੱਲਾਂ ਦਾ ਤੁਸੀਂ ਪੇਰੈਂਟਸ ਨੇ ਧਿਆਨ ਰੱਖਣਾ ਆ। ਅਗਰ ਕੋਈ ਗੱਲ ਹੁੰਦੀ ਆ ਤੇ ਤੁਸੀਂ ਉਹ ਪੁਲਿਸ ਦੇ ਨਾਲ ਸਾਂਝੀ ਜ਼ਰੂਰ ਕਰਨੀ ਆ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।